ਸਾਡੇ ਰਿਟਾਇਰਡ ਕਰਮਚਾਰੀ ਕੁਲਵੰਤ ਸਿੰਘ ਜੀ ਇਹਨਾਂ ਦਾ ਫੋਨ ਆਇਆ ਤੇ ਸਾਡੇ ਕਰਮਚਾਰੀ ਰਜੀਵ ਕੁਮਾਰ ਦੇ ਜਿਹਦੀ ਦਾ ਕਰੰਟ ਲੱਗਿਆ ਤੇ ਪਾਬਲ ਕੋ ਉਹਨਾਂ ਨੂੰ ਹਸਪਤਾਲ ਲੈ ਕੇ ਜਾ ਰਹੇ ਮੈਨੂੰ 6 ਵਜੇ ਦੇ ਲਗਭਗ ਸਾਡੇ ਮੈਂਬਰ ਦਾ ਫੋਨ ਆਇਆ ਕਹਿੰਦੇ ਵੀ ਇੱਥੇ ਬਿਜਲੀ ਬਲਾਜ਼ਮ ਦੀ ਜਿਹੜੀ ਹੈਗੀ ਆ ਵੀਰੂ ਕਰੰਟ ਲੱਗ ਗਿਆ ਤੇ ਜਦ ਇਹ ਅਸੀਂ ਐਡਮੋ ਸਾਹਿਬ ਨੂੰ ਸੂਚਿਤ ਕੀਤਾ ਨਾਲ ਦੀ ਨਾਲ ਮੈਂ ਇਹਨਾਂ ਦੇ ਜੈ ਨੂੰ ਸੂਚਿਤ ਕੀਤਾ ਤੇ ਕਰਕੇ ਅਸੀਂ ਨਾਲ ਦੀ ਨਾਲ ਉੱਥੇ ਪਾਬਲ ਕਨੇ ਸਾਰੀ ਨਿੰਨੂ ਨੂੰ ਚੱਕ ਕੇ ਹਸਪਤਾਲ ਪਹੁੰਚਾਇਆ ਸਾਡੇ ਲੈਂਡਮੈਨ ਮਲਾਕੀ ਸੀ ਤੇ ਅੱਜ ਉਹਨਾਂ ਦਾ ਹੁਣ ਸਾਨੂੰ 10 ਮਿੰਟ ਪਹਿਲਾਂ ਪਤਾ ਲੱਗਿਆ ਕਿ ਉਹਨਾਂ ਦੇ ਕਰੰਟ ਨਾਲ ਮੌਤ ਹੋ ਚੁੱਕੀ ਹੈ ਤੇ ਮੌਕੇ ਤੇ ਅਰਥ ਜ਼ਿਆਦਾ ਹੋਣ ਕਰਕੇ ਥੱਲੇ गिर ਗਏ ਮੌਕੇ ਤੇ ਉਹਨਾਂ ਦੀ ਆਖੀ ਜਦੋਂ ਹਸਲ ਲੈ ਕੇ ਅਸੀਂ ਪਹੁੰਚੇ ਆਂ ਨਾਲ ਦੀ ਨਾਲ ਹੀ ਉਹਨਾਂ ਦੀ ਮੌਤ ਹੋ ਗਈ ਕੀ ਨਾਂ ਸੀ ਬੇਟੇ ਦਾ ਤੁਹਾਡੇ ਦਾ ਜੀ ਸਰਜੀਵ ਕੁਮਾਰ ਅੱਛਾ ਇਹ ਕਿਸ ਤਰ੍ਹਾਂ ਹੋਇਆ ਕੁਝ ਲੱਗਾ ਜੀ ਪਤਾ ਲਾਈਨ ਤੇ ਫਾਲਟ ਠੀਕ ਕਰਨ ਗਿਆ ਅੱਛਾ ਜੀ ਕਿੱਥੇ ਹੋਇਆ ਇਹ ਇਨਸੀਡੈਂਟ? ਲਾਹੌਰਾਂ 'ਚ ਹੈ। ਡਿਫੈਂਸ ਟੂਨ। ਡਿਫੈਂਸ ਕਰਾਉਣੇ ਲਾਹੌਰਾਂ 'ਚ। ਅੱਛਾ ਤੁਹਾਨੂੰ ਕਦੋਂ ਪਤਾ ਲੱਗਦਾ ਜੀ ਇਸ ਬਾਰੇ? ਮੈਨੂੰ ਤਾਂ ਹੁਣੇ ਪਤਾ ਲੱਗਾ ਮੈਂ ਤਾਂ ਸ਼ੌਪ 'ਚ ਸੀ। ਅੱਛਾ। ਕੀ ਕੰਮ ਕਰਦੇ ਸੀਗੇ ਇਹ? ਇੱਕ ਤੁਹਾਡਾ ਬੇਟਾ ਕੀ ਕੰਮ ਕਰਦੇ ਸੀ? ਇਲੈਨਮੈਨ ਸੀ ਗਵਰਨਮੈਂਟ ਜੌਬ 'ਚ। ਅੱਛਾ। ਕਿੱਥੇ ਸੀ ਡਿਊਟੀ ਉਹਨਾਂ ਦੀ? ਨਾਬਾਹ ਦੇ ਹੱਥ 'ਚ। ਨਾਬਾਹ ਦੇ ਹੱਥ 'ਚ। ਹੁਣ ਕੀ ਮੰਗ ਕਰਦੇ ਹੋ? ਮੰਗਾ ਵੀ ਛੜੇ ਇਹਦੇ ਬੈਨੀਫਿਟ ਨਾ ਹੀ ਉਹ ਮਿਲਣੇ ਚਾਹੀਦੇ। ਗਵਰਨਮੈਂਟ ਜੌਬ ਦੇ ਹੁੰਦੇ ਨੇ ਮੈਨਾਂ ਦੇ ਬੱਚਾ ਨੂੰ ਜੌਬ ਜੁਗ ਮਿਲਣੀ ਚਾਹੀਦੀ ਅੱਛਾ ਕਿੰਨੇ ਬੱਚੇ ਨੇ ਦੋ ਕੁੜੀਆਂ ਇੱਕ ਬੇਟਾ ਹੈ ਬੇਟਾ ਛੋਟਾ ਇਹ ਪਰਿਵਾਰ ਦਾ ਗੁਜ਼ਾਰਾ ਤਾਂ ਫਿਰ ਇਹਨਾਂ ਤੇ ਹੀ ਸਰਤੇ ਹੋ ਹਾਂ ਜੀ ਇਹਨਾਂ ਤੇ ਹੀ ਹੂੰ ਜੀ ਮੈਂ ਆਪਣੀ ਡਿਊਟੀ ਕਰਕੇ ਘਰ ਚ ਲਿਆ ਗਿਆ ਸੀ ਤਕਰੀਬਨ ਕੋਈ 5:30 6:00 ਵਜੇ ਦੀ ਗੱਲ ਹੈ ਤਾਂ ਸਾਡੇ ਰਿਟਾਇਰਡ ਕਰਮਚਾਰੀ ਕੁਲਵੰਸ ਸਿੰਘ ਜੀ ਇਹਨਾਂ ਦਾ ਫੋਨ ਆਇਆ ਕਿ ਸਾਡੇ ਕਰਮਚਾਰੀ ਰਜੀਵ ਕੁਮਾਰ ਦੇ ਜਿੱਦਿ ਦਾ ਕਰੰਟ ਲੱਗਾ ਤੇ ਪਬਲਿਕ ਉਹਨਾਂ ਨੂੰ ਹਸਪਤਾਲ ਲੈ ਕੇ ਜਾ ਰਹੇ ਇਦੋਂ ਬਾਅਦ ਮੈਂ ਹਸਪਤਾਲ ਪਹੁੰਚਿਆ ਰਸਤੇ ਚੌਧਾਉਂ ਦੇ ਗ੍ਰਿਡ ਤੇ ਗੱਲ ਕਰੀ ਤਾਂ ਗ੍ਰਿਡ ਵਾਲਿਆਂ ਨੇ ਦੱਸਿਆ ਕਿ 17:36 ਮਿੰਟ ਤੇ ਜੈ ਸਿੰਘ ਸਾਹਿਬ ਵੱਲੋਂ ਨਰਿੰਦਰ ਸਿੰਘ ਜੀ ਜੈਨੇ ਸਾਡੇ ਦਿਹਾਤੀ ਸਰਵਿਸ ਦੇ ਉਹਨਾਂ ਵੱਲੋਂ ਲਾਈਨ ਦੇ ਉੱਤੇ ਪਰਮਿਟ ਲਿਆ ਜਾਂ ਲਾਈਨ ਬੰਦ ਕਰਾਈ ਗਈ। ਉਸ ਤੋਂ ਬਾਅਦ ਇਹ ਲਾਈਨ ਤੇ ਪਬਲਿਕ ਨੇ ਨਹੀਂ ਦੱਸਿਆ ਵੀ ਇਹ ਉੱਥੇ ਕੰਮ ਕਰਦੇ ਹੋਏ ਆਸਮੋਤ। ਮੈਂ ਤਾਂ ਉਰੇ ਹਸਪਤਾਲ ਆ ਕੇ ਮੈਨੂੰ ਇਹ ਪਤਾ ਲੱਗਾ ਵੀ ਕਰਮਚਾਰੀ ਦੀ ਡੈਥ ਹੋ ਚੁੱਕੀ। ਪਰਿਵਾਰ ਚ ਤਾਂ ਮੈਂ ਚੈਨਾ ਦੇ ਪਿਤਾ ਜੀ ਨੂੰ ਜਾਣਦਾ। ਇਹਨਾਂ ਦੀਆਂ ਦੋ ਬੇਟੀਆਂ ਤੇ ਇੱਕ ਇਹਨਾਂ ਦੇ ਦਸਨ ਬਲਾਕ ਉਹਦੇ ਇੱਕ ਛੋਟਾ ਬੱਚਾ। ਤੈਨੂੰ ਮੈਂ ਹੁਣ ਉਹ ਗੱਲ ਵੀ ਲਿਖ ਕੇ ਵੀ ਦਿੱਤਾ ਜਾਊਗਾ ਮੈਂ। ਹਕ ਮੈਂ ਕਮ ਬਣਾ ਜੋ ਵੀ ਕਾਰਵਾਈ ਕਰਨੀ ਮੰਗਦੀ ਆ ਉਹ ਸਾਡੇ ਵੱਲੋਂ ਕੀਤੀ। ਦੇਖੋ ਜੀ ਮੈਂ ਕਲਵੰਤ ਸਿੰਘ ਆ ਮੇਕ ਲੋਲੀ ਦਾ ਸਰਪੰਚ ਆ ਤੇ ਇਹ ਡਿਫੈਂਸ 3 ਦੇ ਵਿੱਚ ਜਿਹੜਾ ਹਾਦਸਾ ਵਾਪਰਿਆ ਮੈਨੂੰ 6 ਵਜੇ ਦੇ ਲਗਭਗ ਸਾਡੇ ਮੈਂਬਰ ਦਾ ਫੋਨ ਆਇਆ ਕਹਿੰਦੇ ਵੀ ਇੱਥੇ ਬਿਜਲੀ ਬਲਾਜ਼ਮ ਦੀ ਜਿਹੜੀ ਹੈਗੀ ਆ ਵੀ ਉਹਨੂੰ ਕਰੰਟ ਲੱਗ ਗਿਆ ਤੇ ਜਦ ਇਹ ਅਸੀਂ ਐਡਿਓ ਸਾਹਿਬ ਨੂੰ ਸੂਚਿਤ ਕੀਤਾ ਨਾਲ ਦੀ ਨਾਲ ਮੈਂ ਇਹਨਾਂ ਦੇ ਜੇ ਨੂੰ ਸੂਚਿਤ ਕੀਤਾ। ਇਹ ਕਰਕੇ ਅਸੀਂ ਨਾਲ ਦੇ ਨਾਲ ਉੱਥੋਂ ਪਬਲਿਕ ਨੇ ਸਾਰੀ ਨਿੰਨੂ ਨੂੰ ਚੱਕ ਕੇ ਹਸਪੀਟਲ ਪਹੁੰਚਾਇਆ ਤੇ ਜਦੋਂ ਇੱਥੇ ਹਸਪੀਟਲ ਆ ਕੇ ਅਸੀਂ ਮੌਕੇ ਤੇ ਡਾਕਟਰਾਂ ਤੋਂ ਪੜਤਾਲ ਕੀਤੀ ਤਾਂ ਇਹਨਾਂ ਨੇ ਮਰਤੇ ਘੋਸ਼ ਕਰ ਦਿੱਤਾ ਸੀਗਾ। ਪਰੰਤੂ ਪਰਿਵਾਰ ਬਹੁਤ ਹੀ ਤ੍ਰਿbbiਵਸਥਾ ਦੇ ਵਿੱਚ ਆ ਤੇ ਦੋ ਗੁੱਡੀਆਂ ਨੇ ਇੱਕ ਬੇਟਾ ਇਹਨਾਂ ਦੇ ਬਹੁਤ ਹੀ ਛੋਟੀ ਉਮਰ ਦੇ ਵਿੱਚ ਇਹ ਹਾਦਸਾ ਜਿਹੜਾ ਵਾਪਰ ਗਿਆ ਬਹੁਤ ਹੀ ਦੁਖਦਾਈ ਹਾਦਸਾ। ਸੋ ਅਸੀਂ ਮਹਿਕਮੇ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਦਾ ਜਿਹੜਾ ਬਣਦੇ ਡਿਊਜ਼ ਨੇ ਉਹ ਸਾਰੇ ਦਿੱਤੇ ਜਾਣ ਨੌਕਰੀ ਵਗੈਰਾ ਜੋ ਵੀ ਇਹਨਾਂ ਦਾ ਬਣਦਾ ਡਿਊਜ਼ ਆ ਉਹ ਅਸੀਂ ਮਹਿਕਮੇ ਨੂੰ ਬੇਨਤੀ ਕਰਦੇ ਹਾਂ ਵੀ ਉਹ ਸਾਰਾ ਕੁਝ ਦਵਾਇਆ ਜਾਵੇ ਤੇ ਡਿਪਾਰਟਮੈਂਟ ਲਈ ਜਿਹੜੀ ਇਹਦੀ ਇਨਕੁਆਰੀ ਆਉਂਦੀ ਹੈ ਕਿ ਸਪੋਸਟ ਦੇ ਸੀਗੀ ਤੇ ਸਹਾਇਕ ਲਾਈਨਮੈਨ ਸੀਗੀ ਅੱਜ ਬੜਾ ਦੁੱਖ ਦਿਖਾਈ ਸਾਡੇ ਵਾਰਡ ਵਿੱਚ ਬਹੁਤ ਵੱਡੀ ਮੰਦਭਾਗੀ ਘਟਨਾ ਹੋਈ ਹੈ ਜਿਹੜਾ ਕਿ ਸਾਡਾ ਪਿਆਰਾ ਜੋਗੀ ਬੱਚਾ ਅਰਜੀਵ ਕੁਮਾਰ ਲਾਲਕਾ ਪੁੱਤਰ ਸੀ ਦੇਸ਼ ਰਾਜ ਸਾਡੇ ਮਹੱਲਾ ਧਿਆਲਨਗਰ ਤੋਂ ਸਾਡੇ ਲੈਂਡਮੈਨ ਮਲਾਜਮ ਸੀ ਤੇ ਅੱਜ ਉਹਨਾਂ ਦਾ ਹੁਣ ਸਾਨੂੰ 10 ਮਿੰਟ ਪਹਿਲਾਂ ਪਤਾ ਲੱਗਿਆ ਕਿ ਉਹਨਾਂ ਦੇ ਕਰੰਟ ਨਾਲ ਮੌਤ ਹੋ ਚੁੱਕੀ ਹੈ ਜਿਵੇਂ ਕਿ ਬਿਜਲੀ ਦੀ ਤਾਰਾਂ ਆਪਣੇ ਕੰਪਲੀਟ ਕਰਨ ਗਿਆ ਸੀ ਤੇ ਮੌਕੇ ਤੇ ਅਰਥ ਜ਼ਿਆਦਾ ਹੋਣ ਕਰਕੇ ਥੱਲੇ गिर ਗਏ ਮੌਕੇ ਤੇ ਉਹਨਾਂ ਦੀ ਆਖੀ ਜਦੋਂ ਹਸਲ ਲੈ ਕੇ ਅਸੀਂ ਪਹੁੰਚੇ ਹਾਂ ਨਾਲ ਦੀ ਨਾਲ ਹੀ ਉਹਨਾਂ ਦੀ ਮੌਤ ਹੋ ਗਈ ਬੜਾ ਅਫਸੋਸ ਹੋਇਆ ਤੇ ਦੋ ਉਮਰ ਵੀ ਕੁਛ ਨਹੀਂ ਹੈ 43 ਸਾਲ ਦੀ ਉਹਨਾਂ ਦੀ ਉਮਰ ਹੈ ਤੇ ਦੋ ਧੀਆਂ ਨੇ ਤੇ ਇੱਕ ਬੇਟਾ ਹੈ ਮੈਂ ਪੰਜਾਬ ਸਰਕਾਰ ਤੋਂ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਪੰਜਾਬ ਸਰਕਾਰ ਤੋਂ ਮੰਗ ਕਰਦਾ ਵੀ ਜਿਹੜੇ ਇਹ ਜੀ ਦੁੱਖ ਦਹਾਈ ਘਟਨਾ ਛੋਟੇ ਜਿਹੇ ਛੋਟੜੇ ਬੱਚੇ ਆ ਧੀਆਂ ਨੇ ਤੇ ਮੈਂ ਮੰਗ ਕਰਦਾ ਵੀ ਉਹ ਪਰਿਵਾਰ ਨੂੰ ਵੱਤ ਵੱਤ ਮਾਲੀ ਸਹਾਇਤਾ ਦਿੱਤੀ ਜਾਵੇ ਜੋ ਕਿ ਜਿਹੜੇ ਦੀ ਪਿੱਛੇ ਪਰਿਵਾਰ ਹੈ ਉਹਨਾਂ ਦੀ ਪਤਨੀ ਹੈ ਉਹ ਆਪਣੇ ਬੱਚੇ ਦਾ ਪਾਲਣ ਪੋਸ਼ਣ ਕਰ ਸਕੇ ਮੇਰੀ ਇਹ ਹੀ ਸਰਕਾਰ ਅਗੇ ਬੇਨਤੀ ਰਿਕੁਐਸਟ ਹੈ ਕਿ ਇਹ ਨਦੀ ਮੰਗਣੂ ਜਿਹੜਾ ਹੈ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਇਹ ਲੈਨਡਰ ਸਰਕਾਰੀ ਸੀ ਇਹ ਸਰਕਾਰੀ ਲੈਨਡਰ ਮੁਲਾਜ਼ਮ ਸੀ ਸਾਡੇ ਏਰੀਆ ਦੇ ਵਿੱਚ ਬਹੁਤ ਮੁੰਡਾ ਬਹੁਤ ਹੋਣ ਹਾਰ ਸੀ ਹਰ ਲੋਕਰ ਹੱਸ ਮੁਖ ਸੁਭਾਅ ਸਵੇਰ ਵੀ ਅਜੇ ਹੱਸਾ ਖੇਡਦਾ ਗਿਆ ਤੇ ਅੱਜ ਕੁਦਰਤੀ ਜਿਹੜਾ ਕਾਰਨਾ ਵਾਪਰਿਆ ਬਹੁਤ ਵੱਡਾ ਦੁੱਖ ਹੈ ਸਾਡੇ ਏਰੀਆ ਦੇ ਵਿੱਚ ਕੀ ਸਾਡੇ ਇਲਾਕੇ ਦੇ ਨੇੜੇ ਜਿਹੜੇ ਸਾਰਿਆਂ ਦੇ ਵਿੱਚ ਸੋਗ ਦੀ ਲਹਿਰ ਹੈ ਸਾਰਾ ਜਿਹੜੀ ਇਹਨਾਂ ਦੀ ਡਿਪੈਂਡੈਂਸੀ ਪਰਿਵਾਰ ਦੀ ਸਾਰਾ ਪਰਿਵਾਰ ਸੀ ਜਿਹੜਾ ਇਹ ਹੀ ਪਾਲਣ ਪੋਸ਼ਣ ਦਾ ਜਿਹੜੇ ਮੇਨ ਜੇ ਘਰ ਦਾ ਜਿਹੜਾ ਸਰਕਲ ਸੀ ਚਲਾਉਣ ਵਾਲਾ ਇਹੀ ਸਨ ਕਿਉਂਕਿ ਬੱਚੀਆਂ ਪੜਦੀ ਸਨ ਬੇਟਾ ਵੀ ਪੜਦਾ ਸੀ ਨੂੰ ਕਰੇ ਰਹਿੰਦੀ ਸੀ ਇਹੀ ਪਾਲਣ ਪੋਸ਼ਣ ਦਾ ਮੈਂ ਮਕਾਰ ਤੂੰ ਇਹ ਵਾਤ ਉਹਦੇ ਲਈ ਮਦਦ ਕਿੰਨੇ ਵਜੇ ਇਹ ਜਾਨੀ ਕੇਸ ਆਇਆ ਅ 6 ਵਜੇ ਦੇ ਰਾਉਂਡ ਆਏ ਸੀਗੇ ਔਰ ਕੁਝ ਵੀ ਪਲਸ ਫੀਲਿੰਗ ਨਹੀਂ ਹੋਈ ਬੀਪਲ ਡੈਲੇਟਿਡ ਸੀਗੇ ਕੋਈ ਵੀ ਵਾਈਟਲ ਰਿਕਾਰਡ ਨਹੀਂ ਹੋ ਪਾ ਰਹੀ ਸੀ ਅਸੀਂ ਇਮੀਡੀਏਟਲੀ ਸਟਾਰਟ ਕਰ ਦਿੱਤਾ ਸੀ ਸੀਆਰਪੀ ਆਕਸੀਜਨ ਇੰਜੈਕਸ਼ਨ ਸਭ ਲਗਾ ਕੇ ਦੇਖਿਆ ਬਟ ਰਿਵਾਈਵ ਨਹੀਂ ਕੀਤਾ ਫਿਰ ਅਸੀਂ ਸੀਜੀ ਕੱਢ ਕੇ ਡਿਕਲੇਅਰ ਕਰ ਦਿੱਤਾ ਨਹੀਂ ਨਹੀਂ ਬ੍ਰਾਡ ਡੈੱਡ 6:00 ਉਹਨਾਂ ਨੇ ਸਿ ਡਿਕਲੇਅਰ ਕਰਤਾ ਸੀ ਬ੍ਰਾਡ ਡੈੱਡ ਹਾਂਜੀ ਇਲੈਕਟ੍ਰਿਕ ਸ਼ੌਕ ਦੇ ਨਾਲ ਬਰਨ ਵੀ ਸੀ ਇੱਥੇ ਠੀਕ ਇਲੈਕਟ੍ਰਿਕ ਸ਼ੌਕ ਦੇ ਨਾਲ ਫਿਰ ਉਹਨਾਂ ਦਾ ਸਡਨ ਕਾਰਡੀਅਕ ਅਰੈਸਟ ਹੋ ਗਿਆ ਕੀ ਨਾਮ ਸੀ ਕਿੰਨੀ ਉਮਰ ਹੈ ਰਾਜੀਵ ਨੇ ਸਨ ਆਫ ਦੇਸਰਾਲ 42 ਇਅਰ 올ਡ ਡਿਫੈਂਸ ਕਲੋਨੀ ਦੇ ਪ੍ਰੈਜ਼ੀਡੈਂਟ ਨੇ